ਅਸਟਪਦੀ। ਜਾਚਕ ਜਨ ਜਾਚੇ ਪ੍ਰਭ ਦਾਨ, ਕਰੀ ਕਿਰਪਾ ਦੇਵੋ ਹਰਿ ਨਾਮ।
ਜਾਚਕ ਜਨ ਜਾਚੈ ਪ੍ਰਭ ਦਾਨ।
ਕਰੀ ਕਿਰਪਾ ਦੇਵੋ ਹਰਿ ਨਾਮ।
ਹੁਣ ਜਾਚਕ ਆਇਆ, ਉਹ ਕਹਿੰਦਾ ਆਪਣੀ ਭਗਤੀ ਲਾਏ, ਨਾਨਕ ਕੀ ਪ੍ਰਭ ਬੇਨਤੀ ਜਾਚਕ ਹੈ, ਕੁਝ ਮੰਗਦਾ।
ਆਪਣੀ ਭਗਤੀ ਲਾਏ।
ਜਿਹੜੀ ਉਹਦੀ ਆਪਣੀ ਭਗਤੀ ਹੈ, ਜਿਹੜੀ ਭਗਤੀ ਕਹਿੰਦਾ ਉਹਦਾ ਗਿਆਨ ਨਹੀਂ ਹੈ ਉਹਨੂੰ ਜਾਚਕ ਨੂੰ। ਉਹ ਤਾਂ ਹੋਰ ਭਗਤੀਆਂ ਚ ਆਇਆ ਜਿਨ੍ਹਾਂ ਦਾ ਫਲ ਕੁਝ ਨਹੀਂ ਸੀ, ਉਹ ਭਗਤੀਆਂ ਕੀਤੀਆਂ ਨੇ ਜਿਹ ਚੋਂ ਨਿਕਲਿਆ ਕੁਝ ਨਹੀਂ ਮਿਲਿਆ ਕੁਝ ਨਹੀਂ। ਜੇ ਨਿਕਲਿਆ ਤਾਂ ਪੱਤੇ ਔਰ ਫੁੱਲ ਨਿਕਲੇ ਨੇ, ਫਲ ਨਹੀਂ ਨਿਕਲੇ। ਪੱਤੇ ਔਰ ਫੁੱਲ, ਫੁੱਲ ਤੱਕ ਤਾਂ ਪਹੁੰਚ ਗਿਆ। ਜਿਹੜੇ ਗੁਣ ਸੀ ਉਹਨਾਂ ਭਗਤੀਆਂ 'ਚ ਉਹ ਫੁੱਲ ਤੱਕ ਲੈ ਗਏ, ਫਲ ਨਹੀਂ ਮਿਲਿਆ। ਤੇ ਦਰਗਾਹ 'ਚ ਨਾ ਫੁੱਲ ਪ੍ਰਮਾਣ ਹੈ, ਨਾ ਪੱਤੇ ਪ੍ਰਮਾਣ ਨੇ, ਫਲ ਪ੍ਰਮਾਣ ਨੇ। ਕਬੀਰ ਨੇ ਦੱਸਿਆ ਸੀ, ਕਹਿੰਦਾ ਵੀ ਜੋ ਮੈਂ ਅੱਗੇ ਪਹਿਲਾਂ ਭਗਤੀ ਕੀਤੀ ਹੈ, ਜੋ ਵੀ ਕੁਝ ਕੀਤਾ, ਉਹਦੇ ਤੇ ਫੁੱਲ ਫੁੱਲ ਮਿਲੇ।
ਪਹਿਲੇ ਪਹਿਲੇ
ਪਹਿਲੇ ਪਹਿਲੇ ਫੁੱਲੜਾ ਵੀ ਹੈ, ਉਹ ਕੁਝ ਹੋਰ ਕਹਿੰਦਾ। ਇਹ ਗੁਰਬਾਣੀ ਨੇ ਗਾਹਾਂ ਵਿਆਖਿਆ ਕੀਤੀ। ਉਹ ਕਹਿੰਦੇ ਫਲ ਕਾਰਨ ਫੂਲੇ ਬਨ ਰਾਏ, ਫਲ ਕਾਰਨ ਫੂਲੀ ਬਨ ਰਾਏ। ਜੇ ਬਨਸਪਤੀ ਨੂੰ ਫੁੱਲ ਲੱਗਦੇ ਨੇ, ਇਹਦਾ ਮਤਲਬ ਹੈ ਫਲ ਲੱਗਣ ਵਾਸਤੇ ਲੱਗਦੇ। ਫੁੱਲ ਦੇ ਬਾਅਦ ਫਲ ਆਉਂਦਾ ਨਹੀਂ ਆਉਂਦਾ ਇਹ ਗੱਲ ਅਲੱਗ ਹੈ, ਪਰ ਫੁੱਲ ਤਾਂ ਆਉਂਦਾ ਕਿਉਂਕਿ ਫਲ ਲੱਗਣ, ਫਲ ਵਾਸਤੇ ਫੁੱਲ ਆਇਆ। ਪਰ ਜੇ ਫੁੱਲ ਆਵੇ, ਫੁੱਲ ਝੜ ਜਵੇ, ਫਲ ਪਵੇ ਹੀ ਨਾ, ਫੇਰ ਫਿਰ ਕੋਈ ਬਿਮਾਰੀ ਹੈ ਉਹਦੇ ਵਿੱਚ, ਨੁਕਸ ਹੈ ਕੋਈ। ਤੇ ਪੇੜ ਨੂੰ ਕੋਈ ਬਿਮਾਰੀ ਹੈ, ਉਹ ਭਗਤੀ 'ਚ ਕੋਈ ਬਿਮਾਰੀ ਹੈ, ਕੋਈ ਦੋਖ ਹੈ, ਕੋਈ ਨੁਕਸ ਹੈ, ਦੋਖ ਹੈ ਕੋਈ, ਚਾਹੇ ਤਾਂ ਧਰਤੀ 'ਚ ਦੋਖ ਹੈ, ਚਾਹੇ ਪਾਣੀ 'ਚ ਦੋਖ ਹੈ, ਕੋਈ ਜ਼ਰੂਰ ਦੋਖ ਹੈ ਧਰਤੀ ਔਰ ਪਾਣੀ 'ਚ ਦੋਖ। ਫਲ ਕਾਰਨ ਫੂਲੀ ਬਣ ਰਾਏ, ਫਲ ਲੱਗਾ
ਸਭ ਫੂਲ ਬਣਾ।
ਤੇ ਫਲ ਲੱਗਦਾ, ਫੁੱਲ ਪਹਿਲਾਂ ਹੀ ਝੜ ਜਾਂਦਾ। ਜਿੰਨਾ ਚਿਰ ਫੁੱਲ ਹੈ ਫਲ ਨਹੀਂ ਲੱਗਦਾ, ਜਿੰਨਾ ਚਿਰ ਸ਼ਰਧਾ ਹੈ ਗਿਆਨ ਦਾ ਫਲ ਨਹੀਂ ਲੱਗ ਸਕਦਾ। ਬਾਕੀ ਤਾਂ ਭਗਤੀਆਂ ਸਾਰੀਆਂ ਸ਼ਰਧਾ। ਜਦ ਸ਼ਰਧਾ ਨਹੀਂ ਰਹਿੰਦੀ ਉਹ ਧਰਮ ਨਹੀਂ ਰਹਿੰਦਾ। ਪਹਿਲਾਂ ਹਰ ਧਰਮ ਸ਼ਰਧਾ ਤੋਂ ਸ਼ੁਰੂ ਹੁੰਦਾ ਹੈ, ਹਰ ਮਤ ਸ਼ਰਧਾ ਤੋਂ ਸ਼ੁਰੂ ਹੁੰਦੀ ਹੈ।
ਜਦ ਫਲ ਲੱਗਦਾ ਫਿਰ ਫੁੱਲ ਨਹੀਂ ਰਹਿੰਦਾ। ਉਹ ਜਿਹੜੇ ਕਰਮ ਕਰਦਾ ਹੁੰਦਾ ਪਹਿਲੀ ਸਟੇਜ ਦੇ ਨਿਤਨੇਮ ਵਗੈਰਾ ਸਾਰੇ ਤਿਆਗ ਦਿੰਦਾ। ਉਹ ਚ ਗਿਆਨ ਤਾਂ ਹੁੰਦਾ ਨਹੀਂ, ਉਹ ਤਾਂ ਉਹ ਤਾਂ ਸਿਰਫ ਉਹ ਤਾਂ ਸਿਰਫ ਇੱਧਰ ਜਿਵੇਂ ਨਿਆਣੇ ਨੂੰ ਟੌਫੀਆਂ ਦਿੰਦੇ ਆ ਨਾ ਸਕੂਲ ਜਾਣ ਵਾਸਤੇ, ਜਾਂ ਸਕੂਲ ਜਾਣ ਦੀ ਉਹਨੂੰ ਆਦਤ ਪੈ ਜਾਂਦੀ, ਫਿਰ ਟੌਫੀਆਂ ਕਹਿੰਦਾ ਇਹ ਨਹੀਂ ਖਾਈਦੀਆਂ, ਇਹ ਮਾੜੀਆਂ ਹੁੰਦੀਆਂ ਨੇ। ਫਿਰ ਟੌਫੀਆਂ ਚੜਾ, ਇਹ ਤਾਂ ਟੌਫੀਆਂ ਨੇ ਜਿਹੜੀਆਂ ਆ ਜੋ ਦੱਸਿਆ ਨਾ ਸੇਵਾ ਕਰੋ, ਇਹ ਤਾਂ ਟੌਫੀ ਹੈ ਵੀ ਕੁਝ ਮਿਲਦਾ ਹੈ ਤਾਂ, ਕਿਉਂਕਿ ਪਹਿਲਾਂ ਹੋਰ ਕੁਝ ਕਰ ਨਹੀਂ ਸਕਦਾ ਨਾ, ਕਰ ਨਹੀਂ ਸਕਦਾ ਕੁਝ, ਹੰਕਾਰ ਵੀ ਉਹਦਾ ਦੂਰ ਹੁੰਦਾ, ਫੁੱਲ ਤੱਕ ਲੈ ਜਾਂਦੀ ਹੈ। ਇਸ ਕਰਕੇ ਇਹਨਾਂ ਡੇਰਿਆਂ ਚੋਂ, ਮੰਦਰਾਂ ਚੋਂ ਸ਼ਰਧਾ ਤੋਂ ਬਿਨਾਂ ਕੁਝ ਨਹੀਂ ਮਿਲਦਾ। ਜੇ ਫਲ ਦਾ ਵਿਰੋਧ ਕਰ, ਇਹ ਫਲ ਦਾ ਵਿਰੋਧ ਕਰ ਦਿੰਦੇ ਨੇ ਕਹਾਂ ਜਾ ਕੇ।
ਸ਼ਰਧਾ ਦੇ ਫੁੱਲੇ ਕਹਿੰਦੇ ਆ,
ਹਾਂ, ਸ਼ਰਧਾ ਦੇ ਫੁੱਲੇ ਹੁੰਦੇ ਨੇ।
ਇਹ ਝੜਨੇ ਚਾਹੀਦੇ ਨੇ।
ਕਰਦੇ ਹੀ ਆ।
ਜੇ ਵਿਰੋਧ ਕਰ ਦੇਣ ਫਲ ਵਾਲੇ ਦਾ, ਫਲ ਦੀ ਆਵਾਜ਼ ਵਾਲੇ ਦਾ, ਤਾਂ ਇਹ ਸਾਰਾ ਹੀ ਪੇੜ ਖਤਮ ਹੋ ਜਾਂਦਾ, ਸਾਰਾ ਪੇੜ ਹੀ ਬੇਕਾਰ ਚਲੇ ਜਾਂਦਾ। ਇੱਥੋਂ ਫੁੱਲ ਵਾਲੇ ਜਿੱਥੇ ਫੁੱਲ ਪੈਦਾ ਕਰਨ ਵਾਲੇ ਨੇ, ਇੱਥੋਂ ਕਦੇ ਭਗਤ ਇਸੇ ਕਰਕੇ ਨਹੀਂ ਕਦੇ ਪੈਦਾ ਹੋਇਆ। ਭਗਤ ਸਾਈਡ ਤੋਂ ਪੈਦਾ ਹੁੰਦੇ ਨੇ, ਨਾ ਮੰਦਰਾਂ ਚੋਂ ਕਦੇ ਹੋਇਆ, ਨਾ ਪੀਠਾਂ ਚੋਂ ਕਦੇ ਪੈਦਾ ਹੋਇਆ, ਨਾ ਕਦੇ ਧਰਮ ਦੇ ਕਲੈਕਟਿਵ ਜਿਹੜੇ ਸੀਗੇ ਨਾ ਉਹਨਾਂ ਚੋਂ ਪੈਦਾ ਹੋਇਆ। ਦੱਤਾਤਰੇਯ ਵੀ ਕੱਲਾ ਉੱਠਿਆ, ਨਾਲ ਸੰਗਤ ਜੁੜੀ ਹੈ। ਕੱਲਾ ਉੱਠਿਆ, ਸੰਗਤ ਨਾਲ ਜੁੜੀ ਹੈ ਉਹਦੇ। ਉਹ ਸੰਗਤ ਨਾਲ ਨਹੀਂ ਜੁੜਿਆ, ਸੰਗਤ ਉਹਦੇ ਨਾਲ ਜੁੜੀ ਰਹੀ ਹੈ, ਉਹ ਨਹੀਂ ਜੁੜਿਆ। ਉਹਨੇ ਨਹੀਂ ਪਰਵਾਹ ਕੀਤੀ ਮੇਰੇ ਨਾਲ ਕੋਈ ਆਉਂਦਾ,
ਨਹੀਂ ਆਉਂਦਾ।
ਕਿੰਨੇ ਮੇਰੇ ਨਾਲ ਆਏ ਨੇ, ਕਿੰਨੇ ਮੈਨੂੰ ਛੱਡ ਕੇ, ਉਹਨੂੰ ਕੋਈ ਪਰਵਾਹ ਨਹੀਂ। ਲੋਕ ਪਿੱਛੇ ਤੁਰੇ ਜਾਂਦੇ ਨੇ, ਉਹ ਨਹੀਂ ਦੇਖਦਾ ਮੇਰੇ ਨਾਲ ਕੌਣ ਆਇਆ, ਕੌਣ ਮੈਨੂੰ ਛੱਡ ਗਿਆ। ਉਹਨੂੰ ਕੀ ਲੈਣਾ ਉਹਦੇ ਕੋਲ, ਉਹਦੇ ਵੱਲ ਨੂੰ ਲੋਕ ਜਾਂਦੇ ਨੇ, ਉਹਨੇ ਕੀ ਲੈਣਾ ਉਧਰ ਦੀ ਜਾਣ। ਦਰਿਆ ਵੱਲ ਨੂੰ ਪਾਣੀ ਜਾਂਦਾ ਹੁੰਦਾ, ਦਰਿਆ ਨੀਵੇਂ ਥਾਂ ਹੁੰਦਾ ਨਾ, ਦੁਨੀਆ ਭਰ ਦੇ ਨਦੀ ਨਾਲਿਆਂ ਦਾ ਪਾਣੀ ਦਰਿਆ ਵੱਲ ਨੂੰ ਜਾਂਦਾ। ਦਰਿਆ ਨੂੰ ਕੀ ਮਤਲਬ ਕੋਈ ਆਊਗਾ ਕੋਈ ਨਹੀਂ ਆਊਗਾ। ਵੀ ਇਹ ਸ਼ਹਿਰ ਦਾ ਗੰਦਾ ਨਾਲਾ ਮੇਰੇ 'ਚ ਕਿਉਂ ਨਹੀਂ ਆਇਆ? ਉਹ ਗੰਦਾ ਹੀ ਹੋਣਾ ਉਹਦੀ ਤਾਂ, ਉਹਨੇ ਪਵਿੱਤਰੇ ਕਰਨਾ ਆ ਕੇ। ਜੇ ਗੰਗਾ 'ਚ ਆਉਣੀਆਂ ਨਦੀਆਂ ਤਾਂ ਗੰਗਾ ਨੇ ਤਾਂ ਪਵਿੱਤਰੇ ਕਰਦੀਆਂ ਨੇ ਆ ਕੇ। ਸਾਰਾ ਪਾਣੀ ਰਲ ਕੇ ਉਹ ਤਾਂ ਗੰਗਾ ਹੀ ਬਣ ਜਾਣਾ। ਜੇ ਗੰਗਾ ਚ ਆਲੇ ਦੁਆਲੇ ਦੀਆਂ ਨਦੀਆਂ ਆਉਂਦੀਆਂ ਨੇ ਤਾਂ ਉਹਨਾਂ ਦੀ ਕੀਮਤ ਗੰਗਾ 'ਚ ਆ ਕੇ ਪੈ ਕੇ ਬਣਨੀ ਹੈ ਜ਼ਿਆਦਾ, ਕੱਲੇ ਉਧਰ ਪਾਣੀ ਦੀ ਕੀਮਤ ਨਹੀਂ ਬਣਨੀ। ਤੇ ਦੱਤਾਤਰੇਯ ਨਾਲ ਰਲ ਕੇ ਤਾਂ ਪਵਿੱਤਰੇ ਹੋਣਾ ਉਹਨਾਂ ਨੇ ਆ ਕੇ। ਉਹ ਤਾਂ ਗੰਗਾ ਜੇ ਗੰਗਾ ਚੋਂ ਪਾਣੀ ਲੈ ਕੇ ਕੋਈ ਕੱਢ ਕੇ ਨਹਿਰ, ਉਹ ਨਹਿਰ 'ਚ ਨਹੀਂ ਨਹਾਉਣ ਦਾ ਮਹੱਤਵ ਮੰਨਦੇ ਲੋਕ। ਹੁਣ ਵੀ ਨਹਿਰਾਂ ਨੇ ਗੰਗਾ ਚੋਂ ਨਿਕਲਦੀਆਂ, ਉਹ ਨਹਿਰ 'ਚ ਨਹਾਉਣ ਦਾ ਨਹੀਂ ਫਲ ਹੈਗਾ ਮੰਨਦੇ ਲੋਕ, ਜਿਹੜਾ ਹਰ ਕੀ ਪੌੜੀ ਦਾ ਮੰਨਦੇ ਨੇ। ਤੇ ਉੱਥੇ ਨਹਾਉਣ ਦਾ, ਗੰਗਾ 'ਚ ਕਿਤੇ ਨਹਾ ਲਓ, ਇਸ਼ਨਾਨ ਕਰ ਲਓ, ਉਹ ਮਹਾਤਮ ਹੈ। ਨਹਿਰ ਕੱਢੀ ਨੂੰ ਕੋਈ ਨਹੀਂ ਪੁੱਛਦਾ, ਜਿਹੜਾ ਬਾਹਰ ਨਿਕਲ ਗਿਆ ਉਹਨੂੰ ਕੋਈ ਨਹੀਂ ਪੁੱਛਦਾ। ਉੱਥੇ ਇਹ ਗੱਲ ਹੈ, ਗੁਰੂ ਨਾਲ ਜਿਹੜੇ ਅੱਡ ਨਹਿਰਾਂ ਨਿਕਲ ਗਈਆਂ ਗੁਰੂ ਘਰ ਨਾਲ, ਮੀਣੇ ਮਸੰਦ ਕੋਈ ਨਹੀਂ ਪੁੱਛਦਾ, ਉਹਦੇ ਵਿੱਚ ਹੀ ਪੈਦਾ ਹੋਏ ਨੇ ਜਿਹੜੇ ਗੁਰੂ ਘਰ ਨਾਲ ਜੁੜੇ ਤੇ ਖੋਪਰੀਆਂ ਉਹਨਾਂ ਨੇ ਲਾਹੀਆਂ ਨੇ, ਚਰਖੀਆਂ ਤੇ ਉਹੀ ਚੜੇ ਨੇ, ਆਰਿਆਂ ਨਾਲ ਉਹੀ ਚੜੇ ਨੇ। ਉਹਨਾਂ ਉਹਨਾਂ ਦੀ ਅਰਦਾਸ ਕਰਦੇ ਆ ਬੀਬੀਆਂ ਦੀ, ਜਿਨ੍ਹਾਂ ਨੇ ਸਵਾ ਸਵਾ ਮਣ ਉਹ ਪੀਸਣੇ ਪੀਸੇ ਨੇ, ਬੱਚਿਆਂ ਦੇ ਟੋਟੇ ਗਲਾਂ 'ਚ ਪਵਾਏ ਨੇ, ਉਹ ਉਹਨਾਂ ਦੀ ਸੰਗਤ ਸੀ, ਨਾ ਕਿ ਮੀਣਿਆਂ ਮਸੰਦਾਂ ਦੀ ਸੰਗਤ ਸੀ। ਉੱਥੋਂ ਕਿਉਂ ਨਾ ਕੋਈ ਪੈਦਾ ਹੋਇਆ? ਰਾਮ ਰਈਆਂ ਚੋਂ ਕਿਉਂ ਨਾ ਕੋਈ ਪੈਦਾ ਹੋਇਆ? ਕਿਉਂ ਨਹਿਰਾਂ ਫਾੜ ਕੇ ਪਰੇ ਚਲੀਆਂ ਗਈਆਂ ਸੀ, ਬਾਹਰ ਨਿਕਲ ਗਈਆਂ ਸੀ। ਜ਼ਮੀਨੀ ਸਚਾਈ ਹੈ ਇਹ, ਜ਼ਮੀਨੀ। ਹੁਣ ਤੁਸੀਂ ਰਾਤ ਤਾਂ ਇੱਕੋ ਜਿਹਾ ਕਰਤਾ, ਇੱਕੋ ਜਿਹਾ ਕਿਵੇਂ ਹੋ ਜਾਊਗਾ? ਇੱਕੋ ਜਿਹਾ ਨਹੀਂ ਹੋ ਸਕਦਾ। ਬੋਲੀ ਹੁਣ ਵੀ ਉਹਨਾਂ ਦੀ ਉਹੀ ਹੈ, ਬੋਲੀ ਮੀਣਿਆਂ ਦੀ ਹੁਣ ਵੀ ਉਹੀ ਹੈ, ਅੰਦਰ ਤਾਂ ਉਹੀ ਚੀਜ਼ ਹੈ ਨਾ।
ਕਰਮ ਵੀ ਉਹੀ ਨੇ।
ਅਚਲ ਵੀ ਉਹੀ ਹੈ, ਬੋਲੀ ਵੀ ਉਹੀ ਹੈ। ਹਾਂਜੀ।
ਜਾਚਕ ਜਨ ਜਾਚੇ ਪ੍ਰਭ ਦਾਨ, ਕਰੀ ਕਿਰਪਾ ਦੇਵੋ ਹਰਿ ਨਾਮ।
ਜਾਚਕ ਜਨ ਜਾਚੈ ਪ੍ਰਭ ਦਾਨ,
ਕਾਰ ਹੈ ਕਿ ਕਰੀ ਹੈ? ਕਾਰ ਕਿਰਪਾ
ਕਰੀ ਕਿਰਪਾ, ਕਰ ਕਿਰਪਾ ਕਿਵੇਂ ਆ ਜਾਊਗਾ?
ਕਰੀ ਕਿਰਪਾ,
ਕਰੀ ਕਿਰਪਾ ਦੇਵੋ ਹਰਿ ਨਾਮ।
ਕਰੀ ਕਿਰਪਾ ਨਾਲ ਕਿਰਪਾ ਕਰਕੇ
ਕਿਰਪਾ ਕਰਕੇ ਦੇਵੋ ਹਰ ਨਾਮ।
ਕਰੀ ਕਿਰਪਾ ਆਊਗਾ, ਕਰੀ ਨਹੀਂ ਆਉਣਾ, ਕਰੀ ਕਿਰਪਾ ਕਰ,
ਕਰੀ ਕਿਰਪਾ, ਕਰੀ ਕਿਰਪਾ ਦੇਵੋ ਹਰਿ ਨਾਮ।
ਕਰ ਨਹੀਂ ਆ ਸਕਦਾ,
ਹੂੰ ਹੂੰ।
ਕਿਰਪਾ ਕਰਕੇ ਹੀ ਆਊ।
ਜੀ ਲਾ ਕੇ
ਜਦ ਕਰ ਆਊ ਨਾ, ਜੇ ਸ਼ਾਇਰੀ ਨਾ ਹੋਵੇ ਉਹਦਾ ਮਤਲਬ ਹੱਥ ਆ ਜਾਂਦਾ।
ਕਰੋ ਕਰੋ।
ਜਿਹੜਾ ਕਰ ਲਾ ਹੁੰਦਾ ਨਾ ਗੁਰਬਾਣੀ ਚ, ਉਹਦਾ ਮਤਲਬ ਹੱਥ।
ਇੱਕ ਕਣੀ ਪੜ੍ਹਨਾ ਪਊਗਾ ਜੀ ਫਿਰ ਬਿੰਦੀ ਲਾ ਕੇ।
ਕੀ
ਇੱਕ ਕਰੀ ਕਿਰਪਾ ਪੜ੍ਹਨਾ ਪਊਗਾ
ਹਾਂ ਹਾਂ ਕਰੀ
ਕਰੀ ਕਿਰਪਾ
ਕਿਉਂਕਿ ਨਾਮ ਮੰਗਿਆ ਜਾ ਰਿਹਾ।
ਹਾਂ ਮੰਗਿਆ ਜਾ, ਕਰੀ ਕਿਰਪਾ, ਕਿਰਪਾ ਕਰੀ ਦੇਵਾ ਹਰ ਨਾਮ, ਕਿਰਪਾ ਕਰਕੇ।
ਦੇਵੋ ਹਰਿ ਨਾਮ।
ਹਾਂਜੀ।
ਸਾਧ ਜਨਾ ਕੀ ਮਾਂਗੂ ਧੂਰ, ਪਾਰ ਬ੍ਰਹਮ ਮੇਰੀ ਸਰਧਾ ਪੂਰ।
ਸਾਜਣਾ ਕੀ ਮੰਗੂ ਤੂੰ, ਜਿਹੜੇ ਤੇਰੇ ਸਾਜਣ ਨੇ, ਜਿਨ੍ਹਾਂ ਨੂੰ ਤੇਰੀ ਸਮਝ ਹੈ ਪਹਿਲੀ, ਉਹਨਾਂ ਦਾ ਉਪਦੇਸ਼ ਮੈਂ ਉਹਨਾਂ ਦਾ ਉਪਦੇਸ਼ ਮੰਗਦਾ। ਉਹਨਾਂ ਦੇ ਉਪਦੇਸ਼ ਵਿੱਚ ਗਿਆਨ ਉਹਨਾਂ ਦੇ ਉਪਦੇਸ਼ ਵਿੱਚ ਜਿਹੜਾ ਗਿਆਨ ਹੈ ਉਹ ਧੂੜ ਹੈ। ਸਾਧ ਜਨਾ ਕੀ ਮੰਗੂ, ਮੇਰੇ ਤੇ ਜੋ ਗਿਆਨ ਕਰਨਗੇ, ਮੈਨੂੰ ਜੋ ਉਪਦੇਸ਼ ਕਰਨਗੇ, ਉਹ ਜਿਹੜਾ ਗਿਆਨ ਹੈ ਉਹੀ ਧੂੜ ਹੈ।
ਧੂੜ।
ਉਹ ਮਨ ਨੂੰ ਸਾਫ਼ ਕਰਨਗੇ, ਕਰੂਗਾ, ਉਹਦੇ ਨਾਲ ਮਨ ਸਾਫ਼ ਹੋਊਗਾ। ਹਾਂਜੀ,
ਸਾਧ ਜਨਾ ਕੀ ਮਾਂਗੂ ਧੂੜ, ਪਾਰ ਬ੍ਰਹਮ ਮੇਰੀ ਸਰਧਾ ਪੂਰ।
ਧੂੜ, ਧੂੜ ਲਫ਼ਜ਼ ਹੈ ਧੂੜ, ਧੂੜੀ ਜਾਂਦੀ ਹੈ।
ਰਾਰਾ
ਇਹ ਧੂੜ ਧੂੜਨ ਵਾਲੀ ਚੀਜ਼ ਹੈ, ਖੇਹ ਉੱਡਣ ਵਾਲੀ ਚੀਜ਼ ਹੈ, ਧੂੜਨ ਵਾਲੀ ਨਹੀਂ ਹੈ, ਇਹ ਉੱਡਣ ਵਾਲੀ। ਧੂੜ ਉਹ ਹੈ ਜਿਹੜੀ ਟਾਰਗੇਟ ਬਣਾ ਕੇ ਕਿਤੇ ਪੈਂਦੀ ਹੈ, ਟਾਰਗੇਟ ਤੇ ਜਾਂਦੀ ਹੈ। ਖੇਹ ਤਾਂ ਆਕਾਸ਼ ਉੱਡ ਜਾਂਦੀ ਹੈ, ਪਤਾ ਨਹੀਂ ਕਿੱਥੇ ਡਿੱਗਣਾ। ਖੇਹ ਉੱਡਣ ਵਾਲੀ ਚੀਜ਼ ਹੈ। ਉਹ ਕਹਿੰਦਾ ਖੇਹ ਉਡਾਤੀ ਇਹਨੇ। ਜਿਹੜੀ ਜ਼ਮੀਨ ਦੀ ਮਿੱਟੀ ਹੈ ਨਾ ਬਰੀਕ, ਉਹਨੂੰ ਖੇਹ ਕਿਹਾ ਹੋਇਆ ਗੁਰਬਾਣੀ 'ਚ। ਖੇਹ ਉਡਾਈ ਦੀ ਹੈ, ਉੱਡਦੀ ਹੁੰਦੀ ਹੈ, ਆਕਾਸ਼ ਨੂੰ ਚੜ੍ਹਦੀ ਹੈ ਉੱਤੇ ਨੂੰ, ਉਹ ਤਾਂ ਕਿਤੇ ਹੀ ਚਲੀ ਜਾਂਦੀ ਹੈ। ਸੋ ਉੱਡ ਲਾ ਕੇ ਅੰਗ,
ਧੂੜ ਕਿਤੇ ਟਿਕਾਈ ਦੀ ਹੈ।
ਉਹ ਤੇ ਖੇਹ ਲਿਖਿਆ, ਖੇਹ ਪਈ ਤੋਂ ਕਿਆ ਪਿਆ ਜੋ ਉੱਡ ਲੱਗ ਗਏ ਅੰਗ। ਉਹ ਤੇ ਉੱਡਣਾ ਲਫ਼ਜ਼ ਹੈ। ਪਹਿਲਾਂ ਰੋੜਾ ਹੋ ਰਿਹਾ ਬਾਟਕਾ ਕਿਹਾ ਨਾ, ਫਿਰ ਰੋੜੇ ਤੋਂ ਖੇਹ ਕਿਹਾ। ਇਹ ਧੂੜ ਆ, ਉਹ ਖੇਹ ਹੈ। ਉਹ ਖੇਹ ਨੂੰ ਸੰਤ ਧੂੜ ਕਹੀ ਜਾਂਦੇ ਨੇ, ਅੜਾਉਂਦੇ ਨੇ ਖੇਹ, ਕਹਿੰਦੇ ਨੇ ਧੂੜ।
ਇਹਨੂੰ ਧੂੜ ਕਹੀ ਜਾਂਦੇ ਨੇ।
ਖੇਹ ਨੂੰ ਖੇਹ ਨੂੰ ਧੂੜ ਕਹਿੰਦੇ ਨੇ। ਜੁੱਤੀਆਂ ਦੇ ਤਾਂ ਉਹਨਾਂ ਦੇ ਖੇਹ ਹੈ, ਪੈਰਾਂ ਦੇ ਤਾਂ ਖੇਹ ਉੱਡਦੀ ਹੈ, ਖੇਹ ਡਿੱਗੀ ਹੋਈ ਉਹਨਾਂ ਦੇ, ਧੂੜ ਕੀ ਹੈ? ਉਹ ਸਾਧ ਜਨਾ ਕੀ ਮੰਗੂ ਧੂੜ, ਉਹਨਾਂ ਦੇ ਪੈਰਾਂ ਤੇ ਕਿਸੇ ਸਾਧ ਨੇ ਧੂੜ ਸਿੱਟੀ ਹੈ, ਉਹ ਤਾਂ ਹਵਾ 'ਚ ਉੱਡ ਕੇ ਖੇਹ ਆਈ ਹੋਈ ਹੈ। ਉਹਨਾਂ ਨੇ ਕਿਹਾ ਵੀ ਜਿਹੜੀ ਸਾਡੇ ਪੈਰਾਂ ਤੇ ਖੇਹ ਹੈ ਨਾ, ਇਹ ਸਾਡੀ ਧੂੜ ਹੋ ਗਈ। ਇਹ ਧੂੜ ਦੀ ਵਿਆਖਿਆ ਵੀ ਅੱਗੇ ਕੀਤੀ ਹੈ ਫਿਰ ਗੁਰੂਆਂ ਨੇ। ਇਹ ਇਦਾਂ ਹੀ ਕਹਿੰਦੇ ਤੇ ਪਹਿਲਾਂ ਵੀ, ਕਹਿੰਦੇ ਧੱਦਾ ਧੂੜ ਪੁਨੀਤ ਤੇਰੇ ਜਨੂਆ, ਤੇਰੇ ਜਨ ਆਪੇ ਪੁਨੀਤ ਧੂੜ ਹੁੰਦੇ ਨੇ।
ਜਨੂਆ
ਹੁਣ ਦੱਸ ਕੀ ਕਰੋਗੇ?
ਉਹਦਾ ਧੂੜ ਪੁਨੀਤ ਤੇਰੇ ਜਨਮ
ਤੇਰੇ ਜਨੂਆ।
ਤੇਰੇ ਜਨ ਨੇ ਜਿਹੜੇ ਉਹ ਪੁਨੀਤ ਧੂੜ ਨੇ, ਉਹ ਆਪੇ ਧੂੜ ਨੇ, ਉਹ ਆਪਣਾ ਆਪਾ ਹੀ ਸੁੱਟ ਰਹੇ ਨੇ, ਆਪਣੀ ਭਗਤੀ ਲਾ ਰਹੇ ਨੇ ਨਾ,
ਹੂੰ
ਆਪਣਾ ਹੀ ਗਿਆਨ ਦੇ ਰਹੇ ਨੇ, ਉਹ
ਹੂੰ।
ਆਪਣਾ ਗਿਆਨ ਹੀ ਦੇ ਰਹੇ ਨੇ। ਆਪਣਾ ਗਿਆਨ ਆਪਣੀ ਉਹ ਧੂੜ ਹੁੰਦੀ ਹੈ, ਆਪਣੇ ਗਿਆਨ ਦੀ ਉਹ ਵਰਸ਼ਾ ਕਰ ਰਹੇ ਨੇ। ਧੱਦਾ ਧੂੜ ਪੁਨੀਤ ਤੇਰੇ ਜਨੂਆ,
ਤਨ ਤੇ
ਤਨ ਤੇ ਉਹ ਜਹ ਰੁਚੀ ਇਹ ਮਨਿਓ ਮਨੁਆ ਜੀ, ਉਹ ਤਨ ਉਹ ਨੇ ਜਿਨ੍ਹਾਂ ਨੂੰ ਇਸ ਧੂੜ ਦੀ ਰੁਚੀ ਹੋ ਜਵੇ, ਭੁੱਖ ਹੋ ਜਵੇ, ਜਿਨ੍ਹਾਂ ਦੇ ਅੰਦਰ ਇਹ ਧੂੜ ਦੀ ਇੱਛਾ ਹੋ ਜਾਵੇ, ਰੁਚੀ ਹੋ ਜਵੇ, ਭੁੱਖ ਜਾਗੇ ਇਸ ਧੂੜ ਦੀ।
ਹੂੰ
ਰੁਚਿਆ ਮਨੁਆ, ਜੋ ਗੁਰਬਾਣੀ ਦਾ ਗਿਆਨ ਹੈ, ਜੀ ਨਾਮ ਹੈ, ਉਹ ਜਿਹੜਾ ਨਾਮ ਹੈ ਉਹੀ ਧੂੜ ਹੈ।
ਪਨੀਤ ਧੂੜ।
ਜਿਹੜਾ ਗੁਰਬਾਣੀ ਹਰ ਨਾਮ ਸਮਾਇਆ ਉਹੀ ਧੂੜ ਹੈ। ਗੁਰਬਾਣੀ ਦੀ ਸੋਝੀ ਹੀ ਧੂੜ ਹੈ। ਸੋਝੀ ਨਾਲ ਮਨ ਸ਼ੁੱਧ ਹੋਣਾ। ਹਾਂਜੀ।
ਸਾਧ ਜਨਾ ਕੀ ਮਾਗਉ ਧੂੜ, ਪਾਰ ਬ੍ਰਹਮ ਮੇਰੀ ਸਰਧਾ ਪੂਰ।
ਹੇ ਪਾਰਬ੍ਰਹਮ ਮੇਰੀ ਇਹ ਸ਼ਰਧਾ ਪੂਰ, ਇਹ ਪਾਰਬ੍ਰਹਮ ਨੇ ਪੂਰਨੀ ਹੈ ਸ਼ਰਧਾ। ਕਿਵੇਂ ਪੂਰੂਗਾ?
ਸਦਾ ਸਦਾ ਪ੍ਰਭ ਕੇ ਗੁਣ ਗਾਵੂੰ।
ਕਿਵੇਂ ਪੂਰੂਗਾ? ਸਾਧ ਨਹੀਂ ਪੂਰ ਸਕਦਾ ਹੈ, ਪਾਰਬ੍ਰਹਮ ਪੂਰੂਗਾ। ਪਾਰਬ੍ਰਹਮ ਕਿਸੇ ਨੂੰ ਬੁਲਾਊਗਾ ਤਾਂ ਬੋਲੂਗਾ, ਆਪਣੇ ਆਪ ਕੋਈ ਕਿਵੇਂ ਬੋਲ ਪਊ? ਸਾਧ ਦੇ ਬਸ ਕੁਝ ਨਹੀਂ ਹੈ। ਇਹ ਮੈਂ ਕਿ ਉੱਠ ਉੱਠ ਦੇਖੋ ਮੇਘੇ ਨੂੰ, ਮੇਘੇ ਕੇ ਹੱਥ ਕਛ ਨਾ ਹੈ, ਇਹਦੇ ਹੱਥ ਕੁਝ ਵੀ ਨਹੀਂ ਹੈ।
ਮੇਘੇ
ਇਸ ਕਰਕੇ ਪਾਰਬ੍ਰਹਮ ਮੇਰੀ ਸਰਧਾ ਪੂਰ ਕਿਹਾ, ਮੇਘੇ ਦੇ ਕੋਲ ਕੁਝ ਨਹੀਂ ਹੁੰਦਾ। ਹਾਂਜੀ।
ਸਦਾ ਸਦਾ ਪ੍ਰਭ ਕੇ ਗੁਣ ਗਾਵੂੰ, ਸਾਸ ਸਾਸ ਪ੍ਰਭ ਤੁਮੇ ਧਿਆਵੂੰ।
ਸਦਾ ਸਦਾ ਪ੍ਰਭ ਕੇ ਗੁਣ ਗਾਵੂੰ, ਮੈਂ ਸਦਾ ਸਦਾ ਪ੍ਰਭ ਦੇ ਗੁਣ ਗਾਵਾਂ। ਹੁਣ ਪਾਰਬ੍ਰਹਮ ਜੇ ਗਵਾਊਗਾ ਗੁਣ ਤਾਂ ਗਾਊਗਾ, ਜੇ ਪਿੱਛੇ ਸੰਪਰਕ ਹੋਊਗਾ, ਜੇ ਬੁਲਾਊਗਾ ਤਾਂ ਬੋਲੂਗਾ ਨਾ। ਪ੍ਰਭ ਕੇ ਗੁਣ ਗਾਉਣ ਵਾਲੀ ਗੱਲ ਹੈ ਹੁਣ। ਪਾਰ ਬ੍ਰਹਮ ਮੇਰੀ
ਸਰਧਾ।
ਪਾਰ ਬ੍ਰਹਮ ਮੇਰੀ ਸ਼ਰਧਾ ਪੂਰ ਹੈ। ਸਦਾ ਸਦਾ ਪ੍ਰਭ ਕੇ ਗੁਣ ਗਾਵੂੰ,
ਹੂੰ ਸਾਸ ਸਾਸ ਪ੍ਰਭ ਤੁਮੇ ਧਿਆਵੂੰ।
ਸਾਥ ਸਾਥ ਪ੍ਰਭ ਤੁਮੈ ਧਿਆਵੂੰ। ਹੇ ਪ੍ਰਭ ਮੈਂ ਸਾਥ ਸਾਥ ਤੈਨੂੰ ਧਿਆਵਾਂ, ਤੇਰੇ ਧਿਆਨ ਰੱਖਾਂ।
ਚਰਨ ਕਮਲ ਸਿਉ ਲਾਗੇ ਪ੍ਰੀਤ, ਭਗਤੀ ਕਰੂੰ ਪ੍ਰਭ ਕੀ ਨਿਤ ਨੀਤ।
ਚਰਨ ਕਮਲ ਸਿਉ ਲਾਗੇ ਪ੍ਰੀਤ। ਚਰਨ ਕਮਲ ਕੀ ਹੈ? ਮੇਰਾ ਹਿਰਦਾ, ਉਹਦੇ ਤੇਰੇ ਚਰਨ ਨੇ।